ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਦੇ ਆ। ਤੇ ਜੇਕਰ ਕੋਈ ਸਾਡੇ ਚੈਨਲ ਤੇ ਨਿਊ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇੱਕ ਮਿੰਟ, ਫੋਨ ਆਈ ਜਾਂਦਾ। ਜਪਜੋਤ ਕਹਿੰਦਾ ਦਾਲ ਖਾਊਗਾ ਹੁਣ ਤੇ ਕਰੀ ਨਾ। ਜਪਜੋਤ ਹੋ ਗਿਆ ਬਿਮਾਰ, ਤੁਹਾਨੂੰ ਪਤਾ ਹੀ ਕੱਲ ਦਾ। ਟਾਈਮ ਹੋ ਗਿਆ ਨੌਂ ਵਜੇ ਦੇ ਕਰੀਬ ਦਾ ਟਾਈਮ ਹੋ ਗਿਆ ਤੇ ਮੈਂ ਵਲੌਗ ਦੀ ਐਡੀਟਿੰਗ ਵਗੈਰਾ ਕੀਤੀ ਹੈ। ਅੱਜ ਹੈਗਾ ਸੰਡੇ। ਸੰਡੇ ਟਿਊਸ਼ਨ ਆਪਾਂ ਸ਼ਾਮ ਨੂੰ ਹੀ ਪੜਾਵਾਂਗੇ, ਅੱਜ ਸਵੇਰ ਸੈੱਟ ਨਹੀਂ ਆਇਆ। ਜਪਜੋਤ ਹੈਗਾ ਬਿਮਾਰ, ਉਹਨੂੰ ਹੁਣ ਮੈਂ ਸਿਰ ਪਿੰਡੇ ਨਵਾ ਕੇ ਫ੍ਰੀ ਕੀਤਾ, ਮਤਲਬ ਹੁਣ ਨੀਂਦ ਆਈ ਜਾਂਦੀ, ਦਵਾਈਆਂ ਲਈਆਂ ਤੇ ਕੁਛ ਨਹੀਂ ਖਾਧਾ ਅਜੇ ਉਹਨੇ। ਤੇ ਹੁਣ ਮੈਨੂੰ ਲੱਗਦਾ ਉਹ ਕਹਿੰਦਾ ਦਾਲ ਖਾਊਂਗਾ ਤੇ ਮੈਂ ਥੋੜੀ ਜਿਹੀ ਦਾਲ ਧਰੂੰਗੀ, ਇੱਕ ਗੰਢਾ ਪਾ ਕੇ ਧਰ ਦਿੰਦੇ ਆ ਤੇ ਦਾਲ ਨਾਲ ਉੱਠ ਕੇ ਜੇ ਰੋਟੀ ਖਾ ਲੂਗਾ ਤੇ ਖਵਾ ਦਾਂਗੇ ਆਪਾਂ ਰੋਟੀ। ਖਾਂਸੀ ਵਾਲੀ ਆ, ਨਹੀਂ ਹੋਰ ਚੀਜ਼ ਖਵਾ ਦੇਵੇ ਬੰਦਾ, ਖਾਂਸੀ ਵਾਲੀ ਇਹਨੂੰ। ਤੇ ਚਲੋ ਜੀ, ਅੱਜ ਹੈਗਾ ਸੰਡੇ ਤੇ ਸੰਡੇ ਦਾ ਡੇ ਕਿੱਦਾਂ ਦਾ ਬਤੀਤ ਹੁੰਦਾ, ਸ਼ੇਅਰ ਕਰਾਂਗੇ ਤੁਹਾਡੇ ਨਾਲ ਸਾਰੀ ਕਲਿੱਪਸ। ਤੇ ਹੁਣ ਜਪਜੋਤ ਸਿੰਘ ਬਰਾੜ ਕਰ ਰਿਹਾ ਰੈਸਟ, ਮੈਂ ਧਰਦੀ ਆ ਦਾਲ। ਅੱਜ ਸੱਚ ਇੱਕ ਲਾਈਟ ਸਾਡੀ ਰਾਤ ਬਾਰਾਂ ਵਜੇ ਦੀ ਲਾਈਟ ਗਈ ਹੋਈ ਆ, ਪਤਾ ਨਹੀਂ ਕੋਈ ਟਰਾਂਸਫਾਰਮ ਦੇ ਵਿੱਚੋਂ, ਜਿਵੇਂ ਕਾਫੀ ਘਰਾਂ ਦੀ ਗਈ, ਸਾਡੇ ਇਕੱਲਿਆਂ ਦੀ ਨਹੀਂ ਗਈ। ਤੇ ਟਰਾਂਸਫਾਰਮ ਦੇ ਵਿੱਚੋਂ ਲਾਈਟ ਗਈ ਹੈ ਤੇ ਲਾਈਟ ਅਜੇ ਤੱਕ ਨਹੀਂ ਆਈ, ਰਾਤ ਬਾਰਾਂ ਵਜੇ ਦੀ ਗਈ ਹੈ ਸਮਝ ਲਓ ਤੁਸੀਂ। ਤੇ ਪਾਣੀ ਪੂਣੀ ਵਾਲੇ ਕੰਮ ਉੱਦਾਂ ਹੀ ਹਜੇ ਪਏ ਆ। ਤੇ ਮੈਂ ਤਾਂ ਹਜੇ ਜਪਜੋਤ ਦਾ ਬੈਗ ਵੀ ਨਹੀਂ ਧੋਤਾ, ਉਹਦੇ ਵਿੱਚ ਤੇਲ ਫਿਰਦਾ, ਉਹ ਵੀ ਧੋਣਾ ਹਜੇ। ਮੈਂ ਦਾਲ ਧਰ ਕੇ ਪਹਿਲਾਂ ਉਹਦਾ ਕੰਮ ਕਰਕੇ ਆਉਂਦੀ ਆ ਧੋਣ ਵਾਲੇ ਕੱਪੜਿਆਂ ਨੂੰ। ਇਹ ਦਾਲ ਨਾਲ ਨਾ, ਦਾਲ ਇਹਦੀ ਫੇਵਰੇਟ ਆ। ਕੱਲ ਵੀ ਸੀ ਸ਼ਾਮ ਨੂੰ ਦਾਲ ਬਣਾਈ ਸੀ ਨਾ ਤੇ ਇਹਨੇ ਵਧੀਆ ਸ਼ਾਮ ਨੂੰ ਨਾ ਆਪੇ ਰੋਟੀ ਖਾ ਲਈ ਸੀ ਸ਼ਾਮ ਨੂੰ ਦਾਲ ਦੇ ਨਾਲ। ਦਾਲ ਨਾਲ ਪਤਾ ਨਹੀਂ ਇਹਨੂੰ ਕਿਉਂ ਫੇਵਰੇਟ ਆ, ਬੱਚਿਆਂ ਦੀ ਫੇਵਰੇਟ ਹੁੰਦੀ ਹੈ। ਤੇ ਲਓ ਜੀ, ਇੱਥੇ ਮੈਂ ਆ ਗਈ ਸੀ ਕਿਚਨ ਦੇ ਵਿੱਚ ਐਂਡ ਤੁਹਾਨੂੰ ਪਤਾ ਬੇਟਾ ਬਿਮਾਰ ਹੈ, ਸੋ ਇਸ ਕਰਕੇ ਆਪਾਂ ਥੋੜਾ ਹਲਕਾ ਫੁਲਕਾ ਬਣਾਵਾਂਗੇ, ਕਿਉਂਕਿ ਤੁਹਾਨੂੰ ਪਤਾ ਬੱਚਿਆਂ ਦੀ ਫੇਵਰੇਟ ਹੁੰਦੀ ਹੈ ਦਾਲ ਮੂੰਗੀ ਮਸਰੀ। ਸੋ ਆਪਾਂ ਇੱਥੇ ਮੂੰਗੀ ਮਸਰੀ ਨੂੰ ਹਲਕਾ ਜਿਹਾ ਤੜਕਾ ਲਗਾਵਾਂਗੇ ਬਾਹਲਾ, ਕਿਉਂ ਤੁਹਾਨੂੰ ਪਤਾ ਲਸਣ ਅਦਰਕ ਤਾਂ ਮੰਨ ਕੇ ਚਲੋ ਬੱਚੇ ਬਿਲਕੁਲ ਹੀ ਨਹੀਂ ਲਾਈਕ ਕਰਦੇ। ਮੈਂ ਵੀ ਨਾ ਹੁਣ ਖਾਣ ਲੱਗੀ ਹਾਂ ਮਤਲਬ ਲਸਣ ਅਦਰਕ, ਅਦਰਵਾਈਜ਼ ਮੈਂ ਪਹਿਲਾਂ ਸ਼ੁਰੂ ਤੋਂ ਲੈ ਕੇ ਮੈਂ ਵੀ ਅਦਰਕ ਲਸਣ ਲਾਈਕ ਨਹੀਂ ਕਰਦੀ ਹੁੰਦੀ ਸੀ। ਵਿੱਚੋਂ ਕੱਢ ਕੱਢ ਕੇ ਨਾ, ਸਬਜ਼ੀ ਭਾਜੀ ਦੇ ਵਿੱਚੋਂ ਕੱਢ ਕੱਢ ਕੇ ਖਾਂਦੀ ਹੁੰਦੀ ਸੀ ਜੇ ਖਾਣਾ ਪੈਂਦਾ ਹੁੰਦਾ ਸੀ ਨਾ। ਤੇ ਸੋ ਹੁਣ ਤਾਂ ਹੈਬਿਟ ਜੀ ਹੋ ਗਈ ਆ ਸਬਜ਼ੀ ਦੀ, ਜਿਵੇਂ ਜਿਵੇਂ ਵੱਡੇ ਹੁੰਦੇ ਉਵੇਂ ਉਵੇਂ ਚੀਜ਼ਾਂ ਦਾ ਐਕਸਪੀਰੀਅੰਸ ਹੁੰਦਾ ਜਾਂਦਾ ਨਾ। ਬਟ ਹਜੇ ਜਪਜੋਤ ਜਿਵੇਂ ਇਹ ਚੀਜ਼ਾਂ ਨਹੀਂ ਲਾਈਕ ਕਰਦਾ। ਤੇ ਲਓ ਜੀ, ਇੱਥੇ ਵਾਰੀ ਆ ਗਈ ਸੀ ਕੱਪੜੇ ਧੋਣ ਦੀ। ਪਤਾ ਕੀ ਹੋਇਆ ਸੀ, ਤੁਹਾਨੂੰ ਮੈਂ ਦੱਸਿਆ ਸੀ ਕਿ ਜਿਹੜੀ ਲਾਈਟ ਸੀ ਨਾ ਆਪਣੇ, ਰਾਤ ਬਾਰਾਂ ਵਜੇ ਦੀ ਲਾਈਟ ਗਈ ਹੋਈ ਸੀ, ਸਮਝ ਲਓ ਤੁਸੀਂ। ਰਾਤ ਨੂੰ ਤਾਂ ਕਮਰਾ ਚਲੋ ਠੰਡਾ ਸੀ, ਸਾਨੂੰ ਪਤਾ ਨਹੀਂ ਲੱਗਾਗਾ ਕਿ ਕਦੋਂ ਲਾਈਟ ਗਈ ਤੇ ਕਦੋਂ ਆਈ ਵਾਲੀ ਗੱਲ ਹੈ ਨਾ। ਸੁਬਾਹ ਉੱਠੇ ਤੇ ਸਮਝ ਲਓ ਤੁਸੀਂ ਟੈਂਕੀ ਵੀ ਸਾਡੀ ਫਿਲ ਕਰਨੀ ਪੈਂਦੀ ਹੈ, ਪਸ਼ੂਆਂ ਨੂੰ ਵੀ ਪਿਆਉਣਾ ਹੁੰਦਾ ਨਾ, ਤੇ ਪਾਣੀ ਕੱਢਣਾ ਹੁੰਦਾ ਆਪਾਂ। ਤੇ ਸਾਰੇ ਸੁਬਾਹ ਉੱਠਦਿਆਂ ਸਾਰ ਸਾਰੀ ਮਤਲਬ ਟੋਟਲੀ ਅਸੀਂ ਪੰਜ ਦੇ ਪੰਜ ਜਣੇ ਸੁਬਾਹ ਅਸੀਂ ਨਹਾ ਲੈਣਾ ਹੁੰਦਾ ਸੱਤ ਵਜੇ ਤੋਂ ਪਹਿਲਾਂ। ਸਾਡੇ ਸਾਰੇ ਆਲ ਓਵਰ ਸਾਰੇ ਜਣੇ ਵੈਸੇ ਨਹਾ ਲੈਂਦੇ ਆ, ਕਈ ਵਾਰ ਮੰਮੀ ਸੈਕਿੰਡ ਟਾਈਮ ਸ਼ਾ ਕੰਮ ਕਰਨ ਤੋਂ ਬਾਅਦ ਵੀ ਨਹਾ ਲਏ ਹੁੰਦੇ ਆ, ਨਹਾ ਕੇ ਆਉਂਦੇ। ਅਦਰਵਾਈਜ਼ ਸਾਡੀ ਆਦਤ ਸਾਰੇ ਸੁਬਾਹ ਹੀ ਨਹਾ ਲੈਂਦੇ, ਫਿਰ ਪਾਣੀ ਸੁਬਾਹ ਕਾਫੀ ਲੱਗ ਜਾਂਦਾ ਹੈ ਨਾ। ਤੇ ਮਸ਼ੀਨ ਤਾਂ ਅੱਜ ਫਿਰ ਸੋਚ ਵੀ ਨਹੀਂ ਸਕਦੇ ਸੀ ਜਦੋਂ ਲਾਈਟ ਹੀ ਹੈ ਨਹੀਂ ਸੀ। ਤੇ ਮੈਂ ਸੋਚਿਆ ਮਨਾ ਜੇ ਅੱਜ ਹੁਣ ਨਾ ਧੋਤੇ ਕੱਪੜੇ, ਬਾਕੀ ਆ ਸਕੂਲ ਜਾਣਾ ਸੀ ਜਪਜੋਤ ਨੇ, ਸੰਡੇ ਦਾ ਡੇ ਸੀ, ਸੈਚਰਡੇ ਨੂੰ ਮੇਰੇ ਤੋਂ ਧੋਤਾ ਨਹੀਂ ਗਿਆ। ਮੈਂ ਭੁੱਲ ਗਈ ਇਹਦਾ ਬੈਗ ਧੋਣਾ ਨਾ, ਓਇਲ ਜਿਹਾ ਸੀਗਾ ਸਬਜ਼ੀ ਜੀ ਦੇ ਕਿ ਟਿਫਨ ਆਉਂਦੀ, ਬਾਕੀ ਸਹੀ ਨਹੀਂ ਲਗਾਇਆ ਸੀ ਸਕੂਲ ਤੋਂ, ਅਤੇ ਨਾ ਓਇਲ ਜਿਹਾ ਬੈਗ ਦੇ ਵਿੱਚ ਰਹਿ ਗਿਆ ਸੀ। ਸੋ ਫਿਰ ਮੈਨੂੰ ਧੋਣਾ ਸੀਗਾ, ਮੈਂ ਕਿਹਾ ਸਕੂਲ ਜਾਣਾ ਮੰਡੇ ਨੂੰ ਇਹਨੇ, ਅਤੇ ਫਿਰ ਮੈਂ ਸੰਡੇ ਨੂੰ ਦਵਾ ਦਵ, ਮੈਂ ਕਿਹਾ ਮੈਨੂੰ ਤਾਂ ਹੁਣ ਮਜਬੂਰੀ ਬਣ ਗਈ ਹੈ ਨਾ, ਮੈਂ ਲਾਈਟ ਨੂੰ ਉਡੀਕ ਕੇ ਕਿਤੇ ਇਹ ਨਾ ਹੋਵੇ ਮੇਰਾ ਬੈਗ ਵੀ ਰਹਿ ਜੇ ਵਿੱਚ ਵਿਚਾਲੇ, ਮੰਡੇ ਨੂੰ ਇਹਨੇ ਸਕੂਲ ਵੀ ਜਾਣਾ। ਫਿਰ ਮੈਂ ਮਨ ਜਿਹਾ ਮਾਰਿਆ, ਮੈਂ ਕਹਿੰਦਾ ਮੰਮੀ ਨੂੰ, ਮੈਂ ਕਿਹਾ ਮੈਂ ਕਿਹਾ ਮੰਮੀ ਮੈਨੂੰ ਨਾ ਟੂਟੀ, ਉਹ ਕਿਸਮਤ ਮੇਰੀ ਇੰਨੀ ਚੰਗੀ ਆ ਕਿ ਉਹ ਜਿਹੜੀ ਟੂਟੀ ਆਉਂਦੀ ਹੁੰਦੀ ਨਾ, ਜਿਹੜੀ ਸਿੱਧੀ ਡਾਇਰੈਕਟ ਆਪਣਾ ਟੂਟੀ ਦੇ ਪਾਣੀ ਦੀ ਆ ਢੋਲ ਦੇ ਵਿੱਚ ਸਿੱਧਾ ਪਿੱਛੋਂ ਆਉਂਦੀ ਜਿਹੜੀ, ਇਹ ਆਪਾਂ ਕਨੈਕਸ਼ਨ ਸਿੱਧਾ ਟੈਂਕੀ 'ਚ ਨਹੀਂ ਕਰਿਆ ਹੋਇਆ, ਆਪਾਂ ਇੱਥੇ ਹੀ ਆਪਣੀ ਪਾਈਪ ਦੇ ਅਤੇ ਵਾਹਵਾ ਕਿਸਮਤ ਚੰਗੀ ਆ ਸੱਚੀ, ਪਾਣੀ ਇੰਨਾ ਆਈ ਗਿਆ ਜਿੰਨਾ ਚਿਰ ਮੈਂ ਕੱਪੜੇ ਧੋਈ ਗਏ, ਫੁੱਲ ਵਧੀਆ ਤਰੀਕੇ ਨਾਲ ਕੱਪੜੇ ਧੋਤੇ ਗਏ। ਮੈਂ ਤਾਂ ਚਾਰ ਪਾਣੀ ਵਧੀਆ ਪਾ ਕੱਪੜੇ ਕੱਢੇ ਚੰਗਾਲ ਲਏ, ਨਹੀਂ ਤਾਂ ਜੇ ਪਾਣੀ ਇੱਥੇ ਵੀ ਨਾ ਹੁੰਦੀ ਅਤੇ ਉਹ ਵੀ ਨਾ ਆਉਂਦੀ ਤਾਂ ਕੱਪੜੇ ਦਾ ਬੜਾ ਮੁਸ਼ਕਿਲ ਹੋ ਜਾਣਾ ਸੀ। ਤੁਹਾਨੂੰ ਮੈਂ ਦੱਸਾਂ, ਨੈਕਸਟ ਡੇ ਸ਼ਾਇਦ ਕਿਤੇ ਜਾਣਾ ਵੀ ਮੈਨੂੰ ਪੈ ਸਕਦਾ, ਕੋਈ ਪੱਕਾ ਨਹੀਂ ਮੇਰਾ ਪਤਾ, ਕੀ ਪਤਾ ਅਗਲੇ ਦਿਨ ਮੈਨੂੰ ਕਿਤੇ ਜਾਣਾ ਪਵੇ, ਕਿਤੇ ਜਾਣਾ ਹੈ ਆਪਾਂ, ਅਤੇ ਜੇ ਉੱਧਰ ਚਲ ਗਏ ਤਾਂ ਫਿਰ ਮੇਰੇ ਕੱਪੜੇ ਦੋ ਦਿਨਾਂ ਦੇ ਇਕੱਠੇ ਹੋ ਜਾਣਗੇ। ਸੋ ਹੈ ਨਾ, ਅਤੇ ਮੈਂ ਹੁਣ ਸੋਚਿਆ ਮਨਾ ਤੂੰ ਨਾ ਮਨ ਜਾ ਮਾਰ ਕੇ ਬਹਿ ਜਾ। ਅਤੇ ਬਾਕੀ ਕੋਈ ਡਿਫੀਕਲਟ ਨਹੀਂ ਲੱਗ ਰਿਹਾ ਸੀ ਨਾ ਇੱਥੇ ਸਾਡੇ। ਹੋਰ ਗੱਲਾਂ ਦੀ ਗੱਲਾਂ, ਇੱਥੇ ਹਵਾ ਬਹੁਤ ਆਉਂਦੀ ਆ, ਚਾਹੇ ਤੁਸੀਂ ਬੈਠ ਕੇ ਵੀ ਕੱਪੜੇ ਧੋ ਲਓ। ਅਤੇ ਬਾਕੀ ਮੇਰੀ ਆਦਤ ਆ, ਜੇ ਮੈਂ ਕੱਪੜੇ ਧੋਂਦੀ ਹਾਂ ਨਾ ਬੈਠ ਕੇ, ਤਾਂ ਮੇਰੀ ਆਦਤ ਆ ਮੈਂ ਬੁਰਸ਼ ਮਾਰ ਕੇ ਧੋਣੇ ਹੁੰਦੇ ਆ ਕੱਪੜੇ। ਵੈਸੇ ਜੇ ਜਿਵੇਂ ਮਤਲਬ ਮੇਰੀ ਆਦਤ ਆ, ਮੈਂ ਛੋਟੇ ਤੋਂ ਛੋਟੇ ਕੱਪੜੇ 'ਤੇ ਸੋਚਦੀ ਰਹਿੰਦੀ ਮੈਂ ਬੁਰਸ਼ ਹੀ ਮਾਰੀ ਜਾਣਾ, ਅਤੇ ਫਿਰ ਟਾਈਮ ਤਾਂ ਤੁਹਾਨੂੰ ਪਤਾ ਲੱਗਦਾ ਹੀ ਹੈ ਜਦੋਂ ਬੁਰਸ਼ ਵਗੈਰਾ ਮਾਰ ਕੇ ਚੰਗੀ ਤਰ੍ਹਾਂ ਧੋਣੇ। ਮਸ਼ੀਨ ਦੇ ਵਿੱਚ ਤਾਂ ਹੁੰਦਾ ਆਪਾਂ ਚਲੋ ਜੀ ਇੱਕ ਵਾਰੀ ਲਾਇਆ ਏ ਮਸ਼ੀਨ 'ਤੇ, ਉਸ ਤੋਂ ਬਾਅਦ ਕੱਢ ਕੇ ਚੰਗਾਲ ਕੇ ਸੁੱਕਣੇ ਪਾ ਦਿੰਦੇ ਆਪਾਂ, ਸੌਖਾ ਹੋ ਜਾਂਦਾ ਕੰਮ। ਬਟ ਜਿਹੜੇ ਹੱਥ ਨਾਲ ਧੋਣੇ, ਚਲੋ ਤਸੱਲੀ ਵੀ ਬਾਕੀ ਆਪਦੀ ਵੀ ਪੂਰੀ ਤਸੱਲੀ ਹੁੰਦੀ ਜਦੋਂ ਹੱਥ ਨਾਲ ਧੋਣੇ, ਪੂਰੀ ਕਸਰਤ ਹੁੰਦੀ ਹੈ ਬਾਹਾਂ ਦੀ, ਹੈ ਨਾ। ਅਤੇ ਮੇਰੀ ਕਿਸਮਤ ਤਾਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਬਹੁਤ ਚੰਗੀ ਸੀ, ਜਿਹੜਾ ਪਾਣੀ ਮੈਨੂੰ ਖੁੱਲ੍ਹਾ ਮਿਲ ਗਿਆ। ਮੈਨੂੰ ਖੁੱਲ੍ਹੇ ਪਾਣੀ ਦੀ ਨੀਡ ਹੁੰਦੀ ਹੈ, ਮੈਨੂੰ ਇੱਦਾਂ ਹੁੰਦਾ ਮੈਂ ਕੋਈ ਵੀ ਕੰਮ ਕਰਾਂ ਨਾ ਮੈਨੂੰ ਪਾਣੀ ਖੁੱਲ੍ਹਾ ਹੋਵੇ। ਤਾਂ ਹੀ ਮੰਮੀ ਨਾ ਜ਼ਿਆਦਾਤਰ ਨਾ ਕੋਸ਼ਿਸ਼ ਇਹ ਕਰਦੇ ਹੁੰਦੇ ਕਿ ਸੁਬਾਹ ਸਦੇਹਾਂ ਲਾ ਦਿੰਦੇ ਆ ਮਸ਼ੀਨ, ਅਤੇ ਵਿੱਚੋਂ ਕਈ ਵਾਰੀ ਮੰਮਾ ਦਾ ਮੰਮੀ ਦਾ ਟਾਈਮ ਲੱਗਦਾ ਅਤੇ ਉਹ ਕੱਢ ਆਉਂਦੇ ਮਸ਼ੀਨ 'ਚੋਂ ਕੱਪੜੇ, ਜੇ ਮੈਂ ਵਿਹਲੀ ਹੁੰਦੀ ਹਾਂ ਅਤੇ ਫਿਰ ਮੈਂ ਕੱਢ ਆਉਂਦੀ। ਸਾਡਾ ਕੋਈ ਐਡਾ ਪੱਕਾ ਨਹੀਂ ਹੁੰਦਾ ਕਿ ਮੈਂ ਹੀ ਧੋਣੇ ਆ ਕੱਪੜੇ ਜਾਂ ਮੰਮੀ ਨੇ ਧੋਣੇ ਆ, ਸਾਡਾ ਕੋਈ ਫਿਕਸ ਨਹੀਂ ਹੁੰਦਾ ਕੋਈ ਵੀ ਕੰਮ ਆਪਸ ਦੇ ਵਿੱਚ ਕੀਤਾ। ਅਤੇ ਲਓ ਜੀ, ਬਸ ਹੁਣ ਮੈਂ ਦਵਾ ਦਵ ਕੱਪੜੇ ਜਿਹੜੇ ਕਾਫੀ ਹੱਦ ਤੱਕ ਮੇਰੇ ਧੋਤੇ ਗਏ ਸੀ, ਮੈਂ ਧੋ ਧੋ ਕੇ ਨਾ ਟੋਕਰੀ ਸੀਗੀ, ਮੈਂ ਕਹਿਣਾ ਕੱਢ ਕੱਢ ਕੇ ਚੰਗਾਲ ਚੰਗਾਲ ਕੇ ਚਲੋ ਇਹਦੇ 'ਚ ਪਾਉਂਦੀ ਹਾਂ ਅਤੇ ਫਿਰ ਮੈਂ ਸੁੱਕਣੇ ਪਾ ਆਉਂਗੀ। ਅਤੇ ਹੋਰ ਗੱਲਾਂ ਦੀ ਗੱਲਾਂ, ਧੁੱਪ ਬੜੀ ਚੜ੍ਹ ਗਈ ਸੀ ਸੱਚੀ, ਇੰਨੀ ਧੁੱਪ ਚੜ੍ਹੀ ਸੀ, ਗਰਮੀ। ਇੱਥੇ ਤਾਂ ਮੈਨੂੰ ਬੈਠੀ ਨੂੰ ਭੋਰਾ ਨਾ ਪਤਾ ਲੱਗੇ, ਠੰਡੇ ਠੰਡੇ ਪਾਣੀ ਦੇ ਵਿੱਚ ਹੱਥ ਮਾਰ ਕੇ ਕੱਪੜੇ ਧੋਈ ਜਾਵਾਂ। ਅਤੇ ਜਦੋਂ ਮੈਂ ਪਾਉਣ ਲੱਗੀ ਨਾ ਤਾਂ ਮੈਂ ਤਾਂ ਐਂ ਜੇ ਮੈਂ ਕਿਹਾ ਮਣਾ ਜੇ ਇਸ ਹਿਸਾਬ ਨਾਲ ਧੁੱਪ ਆ ਨਾ, ਉਸ ਹਿਸਾਬ ਨਾਲ ਤਾਂ ਐਂ ਲੱਗਦਾ ਕੱਪੜੇ ਤਾਂ ਦੋ ਮਿੰਟਾਂ ਦੀ ਖੇਡ ਹੈ ਇੱਥੇ ਸੁੱਕਣੇ। ਸੱਚੀ ਇੰਨੀ ਕਰੜੀ ਧੁੱਪ, ਮੈਂ ਤਾਂ ਕੱਪੜੇ ਇੱਥੇ ਪਾਉ ਧੋਂਦੇ ਮਹਿਸੂਸ ਨਹੀਂ ਹੋਇਆ, ਅਤੇ ਜਦੋਂ ਪਾਉਣ ਲੱਗੀ ਸਾਰੀ ਤਸੱਲੀ ਮੇਰੀ ਉੱਥੇ ਪਾਉਂਦੇ ਪਾਉਂਦੇ ਹੋ ਗਈ ਧੁੱਪੇ, ਜਦੋਂ ਤਪ ਸੁੱਕਣੇ ਪਾਉਂਦੀ ਪਈ ਸੀ ਕੱਪੜੇ। ਬਾਹਲੀ ਗਰਮੀ ਸੀ ਸੱਚੀ ਦੱਸਾਂ। ਅਤੇ ਚਲੋ ਫਿਰ ਵੀ ਜੀ ਐਂ ਹੋ ਗਿਆ, ਚਲੋ ਕੰਮ ਨਿਬੜ ਗਿਆ ਹੈ ਨਾ। ਲਾਈਟ ਨੂੰ ਉਡੀਕਦੀ ਰਹਿੰਦੀ ਤਾਂ ਜਿਹੜਾ ਕੰਮ ਦੋ ਦਿਨਾਂ ਤੱਕ ਇਕੱਠੇ ਹੀ ਹੋ ਜਾਣੇ ਸੀ ਕੱਪੜੇ। ਫਿਰ ਨੈਕਸਟ ਡੇ ਵੀ ਤੁਹਾਨੂੰ ਮੇਰਾ ਕੋਈ ਪਤਾ ਨਹੀਂ, ਸ਼ਾਇਦ ਮੈਂ ਕਿਤੇ ਜਾਣਾ ਹੋਵੇ, ਜੇ ਚੱਲ ਗਏ ਤੇ ਫਿਰ ਦੋ ਦਿਨਾਂ ਦੇ ਕੱਪੜੇ ਤੁਹਾਨੂੰ ਪਤਾ ਨਾ ਨਹੀਂ ਸੈੱਟ ਹੁੰਦੇ ਗਰਮੀ ਦੇ ਵਿੱਚ। ਤੁਹਾਨੂੰ ਪਤਾ ਕੱਪੜੇ ਵਾਰ-ਵਾਰ ਚੇਂਜ ਕਰਦੇ ਆ ਬੰਦਾ, ਹਨਾ। ਤੇ ਲਓ ਜੀ, ਇੱਥੇ ਆ ਗਈ ਸੀ ਮੈਂ, ਦੇਖੋ ਕਿੰਨੀ ਕਰੜੀ ਧੁੱਪ ਅੱਜ ਤੋਂ ਸਾਨੂੰ ਨਾ ਕੰਮਾਂ ਦੇ ਲੇਟ ਹੋ ਗਏ। ਉੱਧਰ ਦੇਖੋ ਮੰਮੀ ਦੇ ਵੀ ਨਾ ਪਸ਼ੂ ਨਹਾਉਣ ਤੋਂ ਬਾਅਦ ਜਿਹੜਾ ਗੋਹਾ ਹੁੰਦਾ, ਕਲੀਨਿੰਗ ਮਤਲਬ ਮੰਮੀ ਆਲ ਓਵਰ ਕਲੀਅਰ ਹੀ ਕਰ ਦਿੰਦੇ ਹੁੰਦੇ ਕਿ ਇੱਕ ਵਾਰੀ ਨਾ ਜਿਹੜਾ ਪਿਆ ਹੁੰਦਾ ਗੋਹਾ ਉਹਨੂੰ ਚੱਕ ਹੀ ਦਿੰਦੇ ਹੁੰਦੇ ਨੇ। ਫਿਰ ਸ਼ਾਮ ਨੂੰ ਜਦੋਂ ਬਾਹਰ ਨਿਕਲਦੇ ਆ, ਫਿਰ ਉਹੀ ਕੰਮ ਰੂਟੀਨ ਰੈਗੂਲਰ ਚੱਲਦਾ ਰਹਿੰਦਾ ਪਸ਼ੂਆਂ ਦਾ ਤਾਂ ਗੋਹਾ ਦਾ, ਹਨਾ। ਤੇ ਲਓ ਜਿੱਥੇ ਮੈਂ ਆਪਦੇ ਲੱਗੀ ਪਈ ਸੀ ਕੰਮ, ਮੰਮੀ ਆਪਦੇ ਲੱਗੇ ਪਈ ਸੀ। ਮੰਮੀ ਹੁਣ ਦੁਬਾਰਾ ਨਹਾ ਕੇ ਆਉਣਗੇ ਦੂਜੀ ਵਾਰ। ਐਂਡ ਤੇ ਮੈਂ ਤਾਂ ਨਹੀਂ ਹਜੇ ਦੂਜੀ ਵਾਰ ਨਹਾਉਂਦੀ, ਮੈਂ ਤਾਂ ਤੁਹਾਨੂੰ ਪਤਾ ਹਜੇ ਨਹੀਂ ਨਹਾਉਂਦੀ। ਬਾਕੀ ਤੁਹਾਨੂੰ ਪਤਾ ਮੈਂ ਨਾ ਨਹਾਉਣ ਤੋਂ ਬਾਅਦ ਤਾਂ ਮੇਰੇ ਦੂਜੇ ਕੰਮ ਹੀ ਹੁੰਦੇ, ਜਿੰਨਾ ਮੈਨੂੰ ਬਾਹਲਾ ਸਵੈਟ ਵਗੈਰਾ ਨਹੀਂ ਆਉਂਦਾ ਤੇ ਫਿਰ ਮੈਨੂੰ ਦੁਬਾਰਾ ਨੀਡ ਨਹੀਂ ਹੁੰਦੀ ਨਹਾਉਣ ਦੀ। ਤੇ ਤੇ ਚਲੋ ਜੇ ਤੇ ਹਵਾ ਵੀ ਚੱਲ ਰਹੀ ਸੀ, ਕਾਫੀ ਕੱਪੜੇ ਉੱਡ ਰਹੇ ਸੀਗੇ ਤੇ ਬਟ ਗਰਮੀ ਵੀ ਬਹੁਤ ਜ਼ਿਆਦਾ ਸੀ। ਤੇ ਚਲੋ ਜੀ, ਮੈਂ ਸੋਚਿਆ ਅੱਜ ਤੁਹਾਡੇ ਨਾਲ ਡਿਫਰੈਂਟ ਜਿਹਾ ਵਲੌਗ ਸ਼ੇਅਰ ਕਰਦੀ ਹਾਂ। ਆਲਵੇਜ਼ ਹੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿਚਨ ਦੇ ਕੰਮ, ਕਿਉਂਕਿ ਆਲਵੇਜ਼ ਹੀ ਆਪਾਂ ਜ਼ਿਆਦਾ ਕਿਚਨ ਦੇ ਕੰਮ ਨੂੰ ਪ੍ਰੈਫਰੈਂਸ ਦਿੰਦੇ ਹਾਂ, ਮਤਲਬ ਜ਼ਿਆਦਾ ਕਿਚਨ ਦੇ ਕੰਮ ਮੈਂ ਕਰਦੀ ਹੁੰਦੀ ਹਾਂ। ਤੇ ਬਟ ਮੈਂ ਅੱਜ ਸੋਚਿਆ ਕਿਉਂ ਨਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਇਸ ਤਰ੍ਹਾਂ ਦਾ ਵਲੌਗ। ਡਿਫਰੈਂਟ ਜਿਹਾ ਵਲੌਗ ਹੋ ਗਿਆ, ਨਾਲੇ ਤਾਂ ਹੈਂਡ ਨਾਲ ਧੋਤੇ ਗਏ ਕੱਪੜੇ, ਨਾਲੇ ਕੱਪੜਿਆਂ ਦਾ ਵਲੌਗ ਹੋ ਗਿਆ ਨਾ। ਤੇ ਬਾਕੀ ਆਪਣੇ ਕੰਮ ਇਸ ਹਿਸਾਬ ਨਾਲ ਦੇਖਣਾ ਪੈਂਦਾ ਨਾ ਕਿ ਆਪਣਾ ਸਮਾਂ ਵੀ ਲੱਗ ਰਿਹਾ, ਚਲੋ ਸਮਾਂ ਵੀ ਆਪਣਾ ਲੱਗ ਰਿਹਾ, ਵਲੌਗ ਵੀ ਬਣ ਰਿਹਾ। ਮੈਨੂੰ ਇੱਦਾਂ ਹੁੰਦਾ ਕਿ ਮੇਰਾ ਬਾਹਲਾ ਸਮਾਂ ਵੀ ਨਾ ਲੱਗੇ, ਮੇਰਾ ਵਲੌਗ ਵੀ ਬਣ ਜੇ। ਚਲੋ ਫਿਰ ਮੈਂ ਕਿਹਾ ਕੋਈ ਗੱਲ ਨਹੀਂ। ਤੇ ਆਪਾਂ ਨੂੰ ਦੋ ਕੁ ਘੰਟੇ ਲੱਗੇ ਸੀ, ਦੋ ਕੁ ਘੰਟੇ ਤਾਂ ਨਹੀਂ ਲੱਗੇ, ਮੈਨੂੰ ਲੱਗਦਾ ਡੇਢ ਕੁ ਘੰਟਾ ਤਾਂ ਲੱਗਾ ਹੀ ਹੋਊਗਾ। ਫਿਰ ਬਸ ਕੱਪੜੇ ਧੋ ਲਏ ਆਪਾਂ ਦਵਾ ਦਵ ਸਾਰੇ, ਆ ਬੈਗ ਸੁੱਕ ਜੂਗਾ। ਚਲੋ ਕੱਲ੍ਹ ਨੂੰ ਜਪਜੋਤ ਸਿੰਘ ਬਰਾੜ ਨੇ ਸਕੂਲ ਜਾਣਾ ਹੈਗਾ। ਤੇ ਹੋਰ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ, ਜਿਹੜੀਆਂ ਤੁਹਾਡੀਆਂ ਰਿਕੁਆਇਰਮੈਂਟਸ ਹੁੰਦੀਆਂ ਨੇ ਵਲੌਗਸ ਦੇ ਪ੍ਰਤੀ ਕਿ ਆਹ ਵਾਲਾ ਵਲੌਗ ਪਾਓ, ਹਨਾ। ਸੋ ਆਪਾਂ ਹੌਲੀ ਹੌਲੀ ਉਹ ਜਿਹੜੇ ਰਿਕੁਆਇਰਮੈਂਟਸ ਆਈਆਂ ਹੋਈਆਂ ਨੇ, ਮੈਂ ਭੁੱਲਦੀ ਨਹੀਂ ਹੁੰਦੀ। ਕੋਈ ਮੈਨੂੰ ਕਮੈਂਟ ਇੱਦਾਂ ਦਾ ਆਇਆ ਹੋਵੇ ਨਾ ਰਿਕੁਆਇਰਮੈਂਟ ਪ੍ਰਤੀ ਕਿ ਇਸ ਤਰ੍ਹਾਂ ਦਾ ਵਲੌਗ ਪਾ, ਮੈਂ ਭੁੱਲਦੀ ਨਹੀਂ ਹੁੰਦੀ, ਮੈਨੂੰ ਯਾਦ ਹੁੰਦਾ। ਬਟ ਟਾਈਮ ਟੂ ਟਾਈਮ ਆਪਾਂ ਵਲੌਗ ਤੁਹਾਡੇ ਨਾਲ ਸਾਰੇ ਸ਼ੇਅਰ ਕਰਾਂਗੇ, ਠੀਕ ਹੈ ਜੀ। ਤੇ ਚਲੋ ਜੀ, ਹੁਣ ਆਪਾਂ ਨਾ ਮੈਂ ਦਰੀਆਂ ਸੀਗੀਆਂ ਜਪਜੋਤ ਦੀਆਂ ਤੇ ਉਹ ਵੀ ਮੈਂ ਬਸ ਪਾ ਆਈ ਹਾਂ। ਤੇ ਲਓ ਜੀ, ਇੱਥੇ ਆਪਣਾ ਇੱਕ ਪਿੰਡ ਦੇ ਵਿੱਚ ਵਣਜਾਰਾ ਕਹਿ ਸਕਦੇ ਹਾਂ, ਜਾਂ ਪਿੰਡਾਂ ਦੇ ਵਿੱਚ ਜਿਵੇਂ ਆ ਸਮਾਨ ਹੁੰਦਾ ਨਾ, ਆਪਣੇ ਏਅਰਿੰਗ ਹੋ ਗਏ, ਹਰ ਤਰ੍ਹਾਂ ਦੀ ਮਤਲਬ ਮਨਿਆਰੀ ਦਾ, ਕਾਸਮੈਟਿਕ ਮਨਿਆਰੀ ਦਾ ਸਮਾਨ ਹੁੰਦਾ। ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਨਾ ਭਾਈ ਆਪਣੇ ਮੋਟਰਸਾਈਕਲਾਂ ਦੇ ਉੱਪਰ ਸਮਾਨ ਲੈ ਕੇ ਆਉਂਦੇ ਨੇ। ਸੇ ਅਸੀਂ ਪਹਿਲੀ ਵਾਰ, ਛੇਵਾਂ ਸਾਲ ਚੱਲ ਰਿਹਾ ਆਪਣੀ ਮੈਰਿਜ ਨੂੰ, ਸੋ ਆਪਾਂ ਪਹਿਲੀ ਵਾਰ ਇਹ ਅੰਕਲ ਨੂੰ ਖਿਲਾ ਰਿਹਾ। ਬਟ ਇਹ ਅੰਕਲ ਦੱਸ ਰਹੇ ਸੀ ਕਿ ਤੁਹਾਡਾ ਜਿਹੜਾ ਵੱਡਾ ਬਾਬਾ ਸੀ ਨਾ, ਉਹ ਇਸੇ ਤਰ੍ਹਾਂ ਬਾਹਰਲੇ ਬਰਾਂਡੇ ਦੇ ਵਿੱਚ ਮੰਜਾ ਡਾਹ ਕੇ ਬੈਠਦੇ ਹੁੰਦੇ ਸੀ, ਕਹਿੰਦੇ ਆਪਾਂ ਬਾਬੇ ਕੋਲ ਬੈਠਦੇ ਹੁੰਦੇ ਸੀ ਨਾ, ਸੋ ਦੱਸ ਰਹੇ ਸੀਗੇ। ਤੇ ਉਹ ਫਿਰ ਆਪਾਂ ਮੰਜਾ ਬਾਹਰ, ਇਸ ਬਾਹਰਲੇ ਬਰਾਂਡਾ ਆਪਣਾ ਜਿਹੜਾ ਗਲੀ ਦੇ ਵਿੱਚ ਹੈਗਾ, ਉਹਦੇ ਵਿੱਚ ਆਪਾਂ ਮੰਜਾ ਡਾਹ ਲਿਆ ਸੀਗਾ। ਤੇ ਇੱਥੇ ਆਪਾਂ ਵੇਖਣ ਲੱਗੇ ਸੀ ਕੰਨਾਂ ਵਾਲੇ ਏਅਰਿੰਗ, ਤੇ ਬਹੁਤ ਸੋਹਣੀ ਕੁਆਲਿਟੀ ਵੀ ਅੱਛੀ ਸੀਗੀ, ਰੀਜ਼ਨੇਬਲ ਪ੍ਰਾਈਸ ਸੀ, ਕੋਈ ਜ਼ਿਆਦਾ ਨਹੀਂ ਆ। ਜਿਹੜੇ ਦੇਖ ਰਹੇ ਹੋ ਤੁਸੀਂ ਸੌ ਸੌ ਰੁਪਏ ਦੇ ਪੇਅਰ ਹੈਗਾ ਸੀ, ਠੀਕ ਹੈ ਜੀ। ਤੇ ਬਹੁਤ ਸੋਹਣੇ ਲੱਗੇ ਮੈਨੂੰ। ਮੈਂ ਤੁਹਾਨੂੰ ਪਤਾ ਬਾਕੀ ਮੇਰੀ ਆਦਤ ਹੁੰਦੀ ਜਦੋਂ ਕਿਸੇ ਭੈਣ ਭਾਈ ਨੂੰ ਮਤਲਬ ਆਪਾਂ ਕਿਸੇ ਭਾਈ ਨੂੰ ਖੜ੍ਹਾ ਕਰਦੇ ਨਾ, ਕੋਈ ਵੀ ਚੀਜ਼ ਲਵੇ, ਚਾਹੇ ਚੁੰਨੀਆਂ ਵਾਲਾ ਹੋਵੇ, ਚਾਹੇ ਕੋਈ ਹੋਰ ਆਪਾਂ ਸਮਾਨ ਵਾਲਾ ਖਿਲਾਰ ਲਈਏ, ਮੈਨੂੰ ਇੱਦਾਂ ਹੁੰਦਾ ਉਹਦੀ ਆਪਾਂ ਸਮਾਨ ਖਿਲਾਰ ਮਤਲਬ ਖਿਲਾਰਾ ਆ ਪਾਤਾ, ਚਾਹੇ ਛੋਟੀ ਚੀਜ਼ ਲਓ, ਜ਼ਰੂਰ ਲਓ ਉਹਦੀ ਚੀਜ਼, ਹੈ ਨਾ। ਉਹਨੂੰ ਇੱਦਾਂ ਨਾ ਮਹਿਸੂਸ ਹੋਵੇ ਕਿ ਮੇਰਾ ਤਾਂ ਖਿਲਾਰਾ ਪਾ ਕੇ ਅਤੇ ਕਹਿ ਦਿੰਦੀਆਂ। ਕਈ ਬੀਬੀਆਂ ਦੀ ਆਦਤ ਹੁੰਦੀ ਆ, ਸਮਾਨ ਲੈਣਾ ਵੀ ਨਹੀਂ ਹੁੰਦਾ ਅਤੇ ਖਿਲਾਰਾ ਵੀ ਅਗਲੇ ਦਾ ਪਾ ਦਿੰਦੇ ਆ। ਅਤੇ ਇਸ ਪ੍ਰਕਾਰ ਕੀ ਫਿਰ ਆਪਾਂ ਖਿਲਾਰਾ ਨਹੀਂ ਪਾਇਆ, ਆਪਾਂ ਕੰਨਾਂ ਵਾਲੇ ਏਅਰਿੰਗ ਲਏ ਆ। ਕਿਹੜੇ ਲਏ ਆ ਤੁਹਾਨੂੰ ਗਾਂਹ ਜਾ ਕੇ ਦਿਖਾਉਂਦੀ ਹਾਂ ਮੈਂ, ਠੀਕ ਹੈ ਜੀ। ਅਤੇ ਲਓ ਜੀ, ਇੱਥੇ ਮੈਂ ਕੰਨਾਂ ਵਾਲੇ ਏਅਰਿੰਗ ਦਾ ਇੱਕ ਪੇਅਰ ਲੈ ਲਿਆ ਸੀ। ਮੈਨੂੰ ਤਿੰਨ ਤਰ੍ਹਾਂ ਦੇ ਡਿਜ਼ਾਈਨ ਦਿਖਾਏ ਸੀ ਉਹਨਾਂ ਨੇ, ਗੋਲ ਵੀ ਸੀ ਆ, ਤੁਹਾਡੇ ਸਾਹਮਣੇ ਹੀ ਆ, ਸਾਰੇ ਦਿਖਾਤੇ ਮੈਂ। ਕਾਫੀ ਸਾਰਾ ਸਮਾਨ ਸੀ ਅੰਕਲ ਜੀ ਕੋਲ। ਵਾਲੀਆਂ ਦਿਖਾ ਰਹੇ ਸੀ, ਕਹਿੰਦੇ ਸੀ ਮੋਰਨੀਆਂ ਵਾਲੀਆਂ ਵਾਲੀਆਂ ਦਾ ਬੜਾ ਟਰੈਂਡ ਚੱਲ ਰਿਹਾ ਹੈ। ਅਤੇ ਮੈਂ ਕਹਿੰਦਾ ਮੇਰੇ ਵਾਲੀਆਂ ਸੋਹਣੀਆਂ ਨਹੀਂ ਲੱਗਦੀਆਂ ਗੀਆਂ, ਕਿਉਂਕਿ ਨਾ ਅਕੋਰਡਿੰਗ ਟੂ ਮਤਲਬ ਆਪਣੀ ਹੈਲਥ ਹੁੰਦਾ ਨਾ, ਚੀਜ਼ ਸੂਟੇਬਲ ਕਰਦੀ ਆਪਾਂ ਨੂੰ, ਹੈ ਨਾ। ਅਤੇ ਫਿਰ ਮੇਰੇ ਨਾ ਵੈਸੇ ਤਾਂ ਆ ਮੈਨੂੰ ਨਾ ਖੁਦ ਨੂੰ ਵੀ ਉਹ ਜਿਹੜੀ ਗੋਲ ਜਿਹੀਆਂ ਨਹੀਂ ਹੁੰਦੀਆਂ ਗੀਆਂ, ਮਤਲਬ ਇੱਦਾਂ ਦੇ ਮੈਨੂੰ ਘੱਟ ਲਾਈਕ ਕਰਦੀ ਆ। ਮੇਰੇ ਕੋਲ ਖੁਦ ਕੋਲ ਹੈਗੇ ਨੇ। ਅਤੇ ਜੇ ਹੋਇਆ ਨਾ ਤੁਹਾਨੂੰ ਪੋਸੀਬਲ ਤਾਂ ਕਿਸੇ ਦਿਨ ਤੁਹਾਡੇ ਨਾਲ ਜਵੈਲਰੀ ਕਲੈਕਸ਼ਨ ਸ਼ੇਅਰ ਕਰਾਂਗੇ ਆਪਾਂ, ਵਲੋਗ ਸ਼ੇਅਰ ਕਰਾਂਗੇ ਅਤੇ ਉਹਦੇ ਵਿੱਚ ਤੁਹਾਨੂੰ ਸਾਰੀ ਜਵੈਲਰੀ ਵਿਖਾ ਦਾਂਗੇ ਮੈਂ ਕਿਹੜੀ ਕਿਹੜੀ ਮੇਰੇ ਕੋਲ ਜਵੈਲਰੀ ਹੈ, ਠੀਕ ਹੈ। ਅਤੇ ਆਪਾਂ ਬਣਾਵਾਂਗੇ ਵਲੋਗ ਤੁਹਾਡੇ ਲਈ। ਅਤੇ ਤੇ ਲਓ ਜੀ, ਆਪਾਂ ਇੱਥੇ ਏਅਰਿੰਗ ਲੈ ਲਈ ਸੀ। ਅਤੇ ਕਹਿੰਦੇ ਹੁੰਦੇ ਨਾ ਇੱਕ ਛੋਟੀ ਛੋਟੀ ਖੁਸ਼ੀਆਂ ਦੇ ਵਿੱਚ ਖੁਸ਼ ਹੋਣਾ ਚਾਹੀਦਾ। ਸੋ ਮੈਂ ਆਲਵੇਸ ਹੀ ਚਾਹੇ ਸੌ ਰੁਪਏ ਦੀ ਚੀਜ਼ ਹੋਏ, ਚਾਹੇ ਦਸ ਰੁਪਏ ਦੀ ਚੀਜ਼ ਹੋਏ, ਮੈਂ ਜੇ ਉਹ ਬਾਏ ਕਰ ਲਈ ਹੈ ਨਾ, ਮੈਨੂੰ ਪਸੰਦ ਆ, ਮੈਂ ਉਹਦੇ ਵਿੱਚ ਹੀ ਬਹੁਤ ਖੁਸ਼ ਹੋ ਜਾਂਦੀ ਕਿ ਮੈਂ ਉਹ ਚੀਜ਼ ਬਾਏ ਕਰ ਲਈ ਆ। ਅਤੇ ਇਹ ਨਹੀਂ ਮੈਂ ਕਹਿੰਦੀ ਕਿ ਮੈਂ ਛੋਟੀ ਤੋਂ ਛੋਟੀ, ਮੈਂ ਮੈਨੂੰ ਕਦੇ ਵੀ ਇਹ ਨਹੀਂ ਹੁੰਦਾ ਕਿ ਉਹ ਚੀਜ਼ ਮਹਿੰਗੀ ਹੈ ਜਾਂ ਸਸਤੀ ਆ। ਮੈਨੂੰ ਚੀਜ਼ ਜੇ ਪਸੰਦ ਆ ਨਾ, ਜੇ ਸਸਤੀ ਹੈ ਤਾਂ ਵੀ ਮੈਂ ਲੈ ਲੈਣੀ, ਜੇ ਉਹ ਮਹਿੰਗੀ ਹੈ ਤਾਂ ਵੀ ਮੈਂ ਲੈ ਲੈਣੀ। ਮੈਨੂੰ ਆਪਣੀ ਪਸੰਦ 'ਤੇ ਹੁੰਦਾ ਕਿ ਮੈਨੂੰ ਚੀਜ਼ ਪਸੰਦ ਆ ਜਾਵੇ। ਸੋ ਉਸੇ ਤਰ੍ਹਾਂ ਮੈਨੂੰ ਕੋਈ ਫਰਕ ਨਹੀਂ ਪੈ ਰਿਹਾ ਸੀ ਕਿ ਪਿੰਡ ਵਿੱਚ ਆਏ ਹੋਏ ਸੀ, ਹੈ ਨਾ, ਕਿ ਇਹਨਾਂ ਕੋਲ ਲੋਐਸਟ ਪ੍ਰਾਈਸ ਦੀ ਚੀਜ਼ਾਂ ਹੋਣਗੀਆਂ ਜਾਂ ਕੁਛ ਨਾ। ਮੈਨੂੰ ਪਸੰਦ ਦੀ ਗੱਲ ਹੁੰਦੀ ਹੈ ਬਸ, ਆਪਾਂ ਨੂੰ ਹੁਣ ਪਸੰਦ ਆ ਗਈ। ਮੈਨੂੰ ਤਾਂ ਬਹੁਤ ਸੋਹਣਾ ਸਮਾਨ ਲੱਗ ਰਿਹਾ ਸੀ। ਅੰਕਲ ਕਾਫੀ ਵਧੀਆ ਵਰਾਇਟੀ ਦਾ ਸਮਾਨ ਰੱਖੀ ਬੈਠੇ ਆ। ਇਹ ਸਾਰਾ ਦੱਸ ਰਹੇ ਸੀ ਕਿ ਆਪਾਂ ਕਿੱਥੇ ਕਿੱਥੇ ਮੇਲਿਆਂ 'ਤੇ ਜਾਂਦੇ ਹਾਂ। ਅਤੇ ਇੱਥੇ ਨਾ ਮੈਨੂੰ ਪੁੱਛਣ ਲੱਗ ਗਏ, ਮੰਮੀ ਨੂੰ ਪੁੱਛਣ ਲੱਗ ਗਏ ਕਿ ਇਹ ਤੁਹਾਡੀ ਕੀ ਬੇਟੀ ਨੇ? ਅਤੇ ਮੰਮੀ ਕਹਿੰਦੇ ਨਹੀਂ, ਇਹ ਮੇਰੇ ਨੂੰਹ ਨੇ। ਅਤੇ ਫਿਰ ਹੱਸਣ ਲੱਗ ਗਏ ਅਤੇ ਕਹਿੰਦੇ ਬੇਟੇ ਤੁਸੀਂ ਕਿੱਥੇ ਦੇ ਹੋ? ਮੈਂ ਕਿਹਾ ਮੈਂ ਜੀ ਅਬੋਹਰ ਦੀ ਹਾਂ। ਅਤੇ ਕਹਿੰਦੇ ਲੈ ਆਪਾਂ ਤਾਂ ਉੱਥੇ ਪੱਕਾ ਮੇਲੇ ਦੇ ਉੱਤੇ ਜਾਂਦੇ ਹੁੰਦੇ। ਮੈਂ ਪੰਜ ਪੀਰ ਮੇਲਾ ਲੱਗਦਾ ਆਪਣੇ ਉੱਥੇ ਅਬੋਹਰ। ਅਤੇ ਕਹਿੰਦੇ ਮੈਂ ਆਪਾਂ ਤਾਂ ਮੇਲੇ 'ਤੇ ਪੱਕੇ ਉੱਥੇ ਲਾਉਂਦੇ ਹਾਂ ਮਤਲਬ ਸੇਲ ਮਤਲਬ। ਅਤੇ
ਚੱਪੂ ਦਾ ਚਾਚਾ ਆ ਗਿਆ। ਪਾਣੀ ਤਾਂ ਕਿਸਮਤ ਚੰਗੀ ਸੀ, ਟੂਟੀ ਦੂਜੀ ਆ ਗਈ। ਧੁੱਪ ਬੜੀ ਤੇਜ਼ ਹੋਈ ਪਈ ਹੈ। ਪਾਣੀ ਤਾਂ ਨਾ ਦੂਜੀ ਆਪਣੀ ਬਿਨਾਂ ਲਾਈਟ ਤੋਂ ਜਿਹੜੀ ਮੋਟਰ ਲਾਉਂਦਾ ਪਰਾਂ ਤੋਂ, ਉਹ ਆ ਗਿਆ ਸੀ। ਬੋਲਣਾ ਬੋਲਣਾ ਨਹੀਂ, ਸੁੱਤਾ ਪਿਆ, ਬਿਮਾਰ ਆ। ਠੀਕ ਆ। ਮੈਂ ਆ ਗਈ ਕੱਪੜੇ ਧੋ ਕੇ ਤੇ ਅੱਜ ਦਾ ਵਲੌਗ ਆਪਣਾ ਕੱਪੜੇ ਦਾ ਹੀ ਪਾਵਾਂਗੇ, ਡਿਫਰੈਂਟ ਹੋ ਗਿਆ ਨਾਲੇ ਤਾਂ ਤੁਹਾਡੇ ਲਈ। ਤੇ ਜ਼ਰੂਰ ਕਮੈਂਟ ਕਰਕੇ ਦੱਸੋ ਕਿੱਦਾਂ ਦੇ ਲੱਗੇ, ਕਮੈਂਟ ਕਰਕੇ ਦੱਸੋ ਕਿੱਦਾਂ ਦੇ ਲੱਗੇ। ਆ ਲਈ ਆ।
ਲਓ ਜੀ, ਜਪਜੋਤ ਸਿੰਘ ਬਰਾੜ ਨਾ ਸੁੱਤਾ ਪਿਆ ਸੀ, ਇਹਨੂੰ ਲੱਗ ਗਿਆ ਪਤਾ ਕਿ ਚਾਚੂ ਆਏ ਹੋਇਆ। ਰਾਤ ਦਾ ਏਸੀ ਐਂ ਖੁੱਲ੍ਹਾ ਪਿਆ, ਕੀ ਕੀਤਾ ਜਾਵੇ, ਬਾਰਾਂ ਵਜੇ ਦੀ ਲਾਈਟ ਗਈ ਆ। ਚਾਚੂ ਆ ਬੈਠਾ ਇਹਦਾ।
ਦਵਾਈ ਲਈ ਹੈ, ਮਾੜੀ ਜਿਹੀ ਆਰਾਮ ਆਇਆ ਤੇ ਹੁਣ ਮੱਛਰ ਦਾ ਖਾਧਾ ਕੁਛ ਵੀ ਨਹੀਂ। ਦਾਲ ਨਾਲ ਰੋਟੀ ਖਵਾਉ, ਦਾਲ ਬਣਾ ਕੇ ਆਈ ਹਾਂ, ਦਾਲ ਨਾਲ ਰੋਟੀ ਖਵਾਉਂਗੇ।
ਮੰਮੀ ਲੈ ਕੇ ਚਿੜੀ ਦਾ ਬੱਚਾ ਕਿੱਥੋਂ ਲੈ ਕੇ ਆਂਦਾ?
ਇੱਥੋਂ ਫੜਿਆ ਅੰਦਰੋਂ, ਪੱਖੇ 'ਚ ਵੱਢਿਆ ਜਾਣਾ ਸੀਗਾ।
ਅੰਦਰੋਂ? ਅੱਛਾ, ਦੇਖੋ ਜੀ, ਚਿੜੀ ਦਾ ਬੱਚਾ, ਫੋਟੋ, ਚਿੜੀ ਦਾ ਬੱਚਾ ਆ ਗਿਆ ਸਾਡੇ ਘਰੇ। ਹਾਏ ਵਿਚਾਰਾ, ਪੀਲਾ ਪੀਲਾ ਜਿਹਾ ਪਾਣੀ ਪਿਆ ਦੇ। ਇਵਨਿੰਗ ਸਾਰਿਆਂ ਨੂੰ, ਸਵਾਗਤ ਹੋ ਗਿਆ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel. Time ਹੋ ਗਿਆ, ਈਵਨਿੰਗ ਦਾ ਟਾਈਮ ਹੋ ਗਿਆ ਸਾਢੇ ਛੇ ਵਜੇ ਦਾ ਤੇ ਆਪਾਂ ਧਰੀ ਦੀ ਸਬਜ਼ੀ। ਤੇ ਅੱਜ ਜੋ ਅੱਜ ਲਾਈਟ ਆਈ ਸੀ ਲੇਟ ਤੇ ਆਪਾਂ ਫਿਰ ਹੈਂਡ ਨਾਲ ਹੀ ਧੋ ਲਏ ਸੀ ਥੋੜੇ ਜਿਹੇ ਕੱਪੜੇ ਸੀ। ਉਦੋਂ ਬਾਅਦ ਲਾਈਟ ਸਾਡੀ ਆਈ ਮੈਨੂੰ ਲੱਗਦਾ ਦੋ ਘੰਟੇ ਬਾਅਦ ਕਿ ਘੰਟੇ ਬਾਅਦ, ਡੇਢ ਦੋ ਘੰਟੇ ਬਾਅਦ ਆ ਗਈ ਸੀ। ਫਿਰ ਆਪਾਂ ਏਸੀ ਚਲਾ ਕੇ ਨਾਲੇ ਜਪਜੋਤ ਨੂੰ ਸਵਾਇਆ, ਕਿਉਂਕਿ ਜਪਜੋਤ ਵੀ ਬਿਮਾਰ ਆ, ਤੁਹਾਨੂੰ ਪਤਾ ਖਾਂਸੀ ਬਹੁਤ ਕਰ ਰਿਹਾ ਤੇ ਖਾਂਸੀ ਬਹੁਤ ਜ਼ਿਆਦਾ ਕਰ ਰਿਹਾ। ਮੈਂ ਤੁਹਾਨੂੰ ਪਤਾ ਫੇਵਰੇਟ ਸਬਜ਼ੀ ਸਾਡੀ ਤੁਹਾਨੂੰ ਪਤਾ ਹੀ ਕਿਹੜੀ ਹੁੰਦੀ ਹੈ, ਉਹ ਧਰਦੇ ਆ। ਠੀਕ ਹੈ ਜੀ। ਡੈਡੀ ਗਏ ਦੁੱਧ ਪਾਉਣ, ਮੰਮੀ ਫਰੂਟ ਕੱਟੀ ਜਾਂਦੀ, ਫਿਰ ਧਾਰ ਕੱਢੋ। ਸ਼ਾਮ ਨੂੰ ਫਟਾਫਟ ਕੰਮ ਨਿਬੇੜੀਏ ਅੱਜ ਆਪਾਂ। ਤੁਹਾਨੂੰ ਦੱਸਿਆ ਨਾ, ਅੱਜ ਸ਼ਾਇਦ ਮੌਸਮ ਦਾ ਕਹਿ ਰਹੇ ਸੀ, ਬਾਕੀ ਰੱਬ ਜਾਣਦਾ, ਜਿੱਦਾਂ ਵੀ ਹੋਇਆ ਅਪਡੇਟ ਦਵਾਂਗੇ ਤੁਹਾਨੂੰ ਮੌਸਮ ਦੀ ਵੀ। ਮਸਾਲਾ ਨਾ ਜਦੋਂ ਬਾਹਲਾ ਕੱਢਦਾ ਨਾ ਤੇ ਚੜਦਾ ਵੀ ਹੈ, ਜੇ ਕੱਢਦਾ ਤਾਂ ਚੜਦਾ ਵੀ ਹੈ। ਇੱਧਰ ਦੇਖ ਲਓ, ਕੀ ਨੇ ਹੋ ਮੇਰੇ ਵੱਲ ਦੇਖੋ ਇੱਧਰ ਪਹਿਲਾਂ। ਜੂੜਾ ਆਪਾਂ ਇਹਦਾ ਕਰਤਾ ਸੀ, ਸਿਰ ਪਿੰਡੇ ਨਵਾਤਾ ਸੀ ਸਵੇਰੇ ਤੇ ਬਿਮਾਰ ਨਾਲ ਮੂੰਹ ਦੇਖੋ ਨਿੱਕਾ ਜਿਹਾ ਨਿਕਲ ਹੁੰਦਾ ਇਹਦਾ। ਜੱਪੇ ਦਿਖਾਈ ਬੇਟਾ, ਮੂੰਹ ਦੇਖੋ ਜਮਾਂ ਹੀ ਨਿੱਕਾ ਜਿਹਾ ਨਿਕਲ ਹੁੰਦਾ ਇਹਦਾ। ਮੈਂ ਨਾ ਕੁੱਕਰ ਦਾ ਲਾਵਾਂ ਢੱਕਣ ਪਾ ਕੇ ਨੈਕਸਟ ਅਪਡੇਟ ਦਿੰਦੇ ਆ ਤੁਹਾਨੂੰ। ਸਬਜ਼ੀ ਧਰਤੀ ਆ ਤੇ ਫਿਰ ਰੋਟੀ ਰਹਿ ਜੂ, ਮੰਮੀ ਧਾਰ ਕੱਢਦੇ। ਨੋ ਬੇਟਾ, ਚਲੋ ਹੁਣ ਮੈਂ ਇਹਨੂੰ ਹੋਮਵਰਕ ਕਰਵਾਉਣੀ, ਫਿਰ ਮਿਲਦੇ ਆ ਤੁਹਾਨੂੰ, ਠੀਕ ਹੈ ਜੀ। ਇਸ ਤੋਂ ਬਾਅਦ ਦਾਦੀ ਵੀ ਮਿੰਨਤਾਂ ਕੱਢੀ ਜਾਂਦੀ ਹੈ, ਉੱਠ ਜਾ ਬੇਟਾ, ਹੋਮਵਰਕ ਕਰਕੇ ਆ, ਪਲੇ ਕਰਦੇ। ਹੋਮਵਰਕ ਵਨ ਨੋਟਬੁੱਕ ਦਾ ਹੀ ਆ, ਫੇਰ ਕਰਦੇ। ਇੱਥੇ ਰੱਖ ਜਾ ਸਮਾਨ, ਇੱਥੇ ਰੱਖ ਜਾ ਸਮਾਨ ਸਾਰਾ। ਚਲੋ ਜੀ, ਹੁਣ ਅਸੀਂ ਹੋਮਵਰਕ ਕਰਕੇ ਆਉਂਦੇ ਹਾਂ। ਜਸਟ ਇਹਦਾ ਇੱਕ ਨੋਟਬੁੱਕ ਦਾ ਹੀ ਕੰਮ ਹੈ ਤੇ ਐਗਜ਼ਾਮ ਹੋ ਗਏ ਫਿਨਿਸ਼ ਐਂਡ ਆਪਾਂ ਇਹਨੂੰ ਹੋਮਵਰਕ ਕਰਵਾ ਕੇ then ਤੁਹਾਨੂੰ ਮਿਲਦੇ ਆ, ਠੀਕ ਹੈ ਜੀ। ਟਾਈਮ ਹੋ ਗਿਆ ਸੱਤ ਵਜੇ ਦਾ। ਮੈਂ ਇਹਨੂੰ ਕਰਾ ਕੇ ਆਈ ਹਾਂ ਕੰਮ ਸਕੂਲ ਦੇ, ਇੱਕ ਕਾਪੀ ਦਾ ਹੀ ਸੀ। ਤੇ ਅੱਜ ਨਾ ਗਰਮੀ, ਅੱਜ ਨਹੀਂ ਗਰਮੀ ਤਾਂ ਵੈਸੇ ਹੋਈ ਪਈ ਹੈ, ਪਸੀਨਾ ਪਸੀਨਾ ਜਾਈ ਜਾਂਦਾ। ਸਬਜ਼ੀ ਕੱਦੂ ਦੀ ਧਰੀ ਆ, ਹੁਣੇ ਬੰਦ ਕਰਤੀ, ਹੋ ਗਈ ਲੋ ਆ ਬੇਟਾ। ਚਲੋ ਜੀ, ਟਾਈਮ ਹੋ ਗਿਆ ਸੱਤ ਵਜੇ ਤੋਂ ਉੱਪਰ, ਸਵਾ ਸੱਤ ਵਜੇ ਦਾ ਤੇ ਆਪਾਂ ਵਲੌਗ ਦਾ ਨਾ ਅੱਜ ਇੱਥੇ ਹੀ ਕਰਦੇ ਐਂਡ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਆਹ ਵੀ ਦੇਖ ਲਓ, ਮੂੰਹ ਵੇਖੋ ਜਮਾਂ ਸੁੱਕਿਆ ਪਿਆ, ਲੈ ਬੋਡੀਆਂ ਵਿਖਾਉਂਦਾ। ਹੂੰ ਗੱਡੀ ਇਹਦੀ ਲੋ ਹੋਈ ਪਈ ਆ। ਲੈ ਕਰ ਲੋ ਝੂਟੇ ਲੈ ਲਓ।
ਹੈਲੋ।
ਚੱਲਦੀ ਨਹੀਂ?
ਲੋ।
ਲੋ ਆ। ਪਾਪਾ ਲਾਉਣਗੇ ਤੇ ਚਾਰਜ, ਸਾਨੂੰ ਚਾਰਜ ਦਾ ਪਤਾ ਜਿਹਾ ਨਹੀਂ ਲੱਗਦਾ ਕਿੱਥੇ ਲੱਗਦਾ ਇਹਦੇ ਚਾਰਜ। ਬੈਠਕ 'ਚ ਤਾਂ, ਬੈਠਕ 'ਚ ਲੱਗਦਾ, ਕਹਿੰਦਾ ਬੈਠਕ 'ਚ ਤਾਂ ਲੱਗਦਾ, ਪਰ ਐ ਨਹੀਂ ਨਾ ਪਤਾ ਕਿੱਥੇ ਲੱਗਦਾ ਇਹਦਾ ਚਾਰਜਰ। ਤੇ ਪਾਪਾ ਲਾਉਣਗੇ ਇਹਦੇ ਤੇ। ਸਬਜ਼ੀ ਆਪਾਂ ਕੱਦੂ ਦੀ ਬਣਾਈ ਆ।
ਤੇ ਅੱਜ ਤੁਹਾਨੂੰ ਆਪਾਂ ਪਤਾ ਹੀ ਆ, ਪਤਾ ਨਹੀਂ ਤਾਂ ਉਹਨੂੰ ਵਣਜਾਰਾ ਕਹਿੰਦੇ, ਮੈਨੂੰ ਨਹੀਂ ਪਤਾ ਕੀ ਕਹਿੰਦੇ ਹੁੰਦੇ। ਭਾਈ ਜੀ ਪਿੰਡਾਂ 'ਚ ਵੀ ਆਉਂਦੇ ਹੁੰਦੇ ਆ ਇੱਦਾਂ ਸਮਾਨ ਸੇਲ ਕਰਨ। ਤੇ ਆਪਾਂ ਉਹ ਲਏ ਆ ਕੰਨਾਂ ਵਾਲੇ। ਤੁਸੀਂ ਕਮੈਂਟ ਕਰਕੇ ਦੱਸੋ ਕਿੱਦਾਂ ਦੇ ਲੱਗੇ। ਸੌ ਰੁਪਏ ਦੇ ਲਏ ਆ, ਸੌ ਰੁਪਏ ਦੇ ਕੰਨਾਂ ਵਾਲੇ। ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੇ ਲੱਗੇ। ਤੇ ਸਾਰਾ ਦਿਨ ਅੱਜ ਲਾਈਟ ਨੇ ਬੇਕਾਰ ਸੁਭਾਅ ਕਰਤਾ ਸਭਾ। ਹੱਥ ਨਾਲ ਤਾਂ ਮੈਂ ਕਦੇ ਕਦੇ ਧੋਂਦੀ ਹੁੰਦੀ ਹਾਂ ਕੱਪੜੇ, ਹੱਥ ਨਾਲ ਮਜ਼ਾ ਬਹੁਤ ਆਉਂਦਾ ਵੈਸੇ ਧੋਣ ਨਾਲ। ਹੋਰ ਗੱਲਾਂ ਦੀ ਗੱਲਾਂ, ਪਾਣੀ ਖੁੱਲ੍ਹਾ ਚਾਹੀਦਾ, ਟੂਟੀ ਚੱਲਦੀ ਹੋਵੇ, ਨਜ਼ਾਰੇ ਨਾਲ ਬੰਦਾ ਧੋ ਧੋ ਸੁੱਟੀ ਜਾਂਦਾ ਨੇ। ਬਹੁਤ ਸ਼ਹਿਰਾਂ ਦੇ ਵਿੱਚ ਤਾਂ ਪਾਣੀ ਦੀ ਦਿੱਕਤ ਨਹੀਂ, ਸਾਡੇ ਤੇ ਨਾ ਪਾਣੀ ਜਾਂਦਾ ਨਹੀਂ, ਗਲੀਆਂ 'ਚ ਨਾਲੀਆਂ ਨੂਲੀਆਂ ਹੈ ਨਹੀਂ, ਗਲੀਆਂ 'ਚ ਨਾਲੀਆਂ ਨੂਲੀਆਂ ਹੈ ਨਹੀਂ, ਮਤਲਬ ਨੀਚੇ ਗੈਪ ਹੁੰਦੇ ਆ, ਸੋ ਪਾਣੀ ਉਹਨਾਂ ਸਟੋਰੇਜ ਤਰੜੋ। ਸਾਡੇ ਤਾਂ ਫਿਰ ਗਲੀ 'ਚ ਚੱਲ ਵੜਦਾ। ਹਾਂ, ਫਿਰ ਉਹਨਾਂ ਕੀ ਡੋਲੀ ਦਾ ਸੀ ਜਿੰਨਾ ਕੁ ਮਤਲਬ ਉਹ ਧੁੱਪੇ ਸੁੱਕ ਜੂਗਾ ਗਰਮੀ ਦੇ ਨਾਲ। ਤੇ ਥੋੜ੍ਹੇ ਹੀ ਸੀ ਕੱਪੜੇ ਤਾਂ ਵੈਸੇ। ਹਾਂ ਨਾ ਟਰੈਕਟਰ ਆ, ਵੇਖੋ ਕੀ ਹਾਲ ਕਰ ਲਿਆ। ਇੰਨਾ ਸਮਾਨ ਲਿਆ ਕੇ ਦੇਈਦਾ ਇਹਨੂੰ, ਇਹ ਮੁੰਡੇ ਦਾ ਸਾਂਭ ਨਹੀਂ ਭੋਰਾ ਵੀ ਰੱਖਦਾ। ਤੇ ਆਹ ਲਿਆਂਦਾ ਸੀ ਇਹਦਾ ਮਾਘੀ ਦੇ ਮੇਲੇ ਤੋਂ, ਮੈਨੂੰ ਲੱਗਦਾ ਮੁਕਤਸਰ ਸਾਹਿਬ ਤੋਂ ਲਿਆਂਦਾ ਸੀ, ਸਾਢੇ ਤਿੰਨ ਸੌ ਦਾ ਕਿ ਢਾਈ ਸੌ ਦਾ, ਯਾਦ ਨਹੀਂ ਮੈਨੂੰ ਪੱਕਾ ਰੇਟ ਤਾਂ। ਪਰ ਦੇਖੋ ਇਹ ਹਾਲ ਕਰ ਦਿੰਦਾ, ਸੀਟਾਂ ਟੁੱਟ ਗਈਆਂ। ਬਾਕੀ ਚੀਜ਼ਾਂ ਵੀ ਮਾੜੀਆਂ ਹੀ ਆ ਅੱਜ ਕੱਲ੍ਹ, ਕਹਿ ਦਿੰਦੇ ਆਪਾਂ ਮਹਿੰਗੀਆਂ ਵਾਲੀਆਂ ਲਾਉਂਦੇ ਆ ਤੇ ਪਰ ਮਾੜੀਆਂ ਹੀ ਆ। ਤੇ ਮੰਮੀ ਪਾਏ ਨਹੀਂ ਪਈ ਜਾਂਦੇ ਪਸ਼ੂਆਂ ਨੂੰ, ਧਾਰਾਂ ਨਿਕਲ ਗਈਆਂ ਨੇ, ਪੱਠੇ ਆ ਗਏ ਆਪਣੇ, ਡੈਡੀ ਲੈ ਕੇ ਆਏ ਆ। ਤੇ ਬਸ ਅੱਗੇ ਤਾਂ ਚੱਲ ਲੋ ਚੱਲਦੀ ਹੁੰਦੀ, ਲੋ ਵੀ ਨਹੀਂ ਸੀ ਅੱਜ ਤਾਂ, ਐ ਸ਼ਾਂਤ ਮਾਹੌਲ ਜਾਣੀ ਜਿਵੇਂ ਜਿਵੇਂ ਪੱਤਾ ਹੀ ਨਹੀਂ ਹਿੱਲਦਾ, ਤਾਂ ਉਹ ਹਾਲ ਹੋਇਆ ਪਿਆ ਜਮਾਂ ਐ ਸੁੰਨਾ ਸੁੰਨਾ ਆ ਤੇ ਸ਼ਾਂਤ ਮਾਹੌਲ। ਅੱਜ ਸੱਚ ਮੈਂ ਤਾਂ ਗੁਰਦੁਆਰੇ ਜਾਣਾ ਸੀ ਮੱਥਾ ਟੇਕਣ, ਚੇਤੇ ਹੀ ਭੁੱਲ ਗਿਆ ਮੈਨੂੰ। ਗੁਰਦੁਆਰੇ ਮੱਥਾ ਟੇਕਾ ਲਿਓ? ਜਾਣਾ ਨਹੀਂ ਗੁਰਦੁਆਰੇ 'ਚ? ਤੁਸੀਂ ਨਹੀਂ ਜਾਣਾ ਦੋਵਾਂ ਨੇ? ਦੋਵਾਂ ਨੇ ਨਹੀਂ ਜਾਣਾ? ਆਪਾਂ ਚੱਲ ਗਏ ਫਿਰ, ਟੇਕ ਕੇ ਆਈਏ ਮੱਥਾ। ਚਲ ਪਾਪਾ ਨੂੰ ਪੁੱਛਦੇ ਆ, ਫਿਰ ਆਪਾਂ ਚੱਲਦੇ ਆ ਅਸੀਂ। ਚਲੋ ਵੇਖਦੇ ਆ। ਸਾਹਿਬ ਮੇਰਾ ਜੀ ਜਿਹਾ ਕਰਦਾ ਸੀ ਅੱਜ ਐਤਵਾਰ ਸੀ। ਹੈਂ, ਪਾਰਕ ਪੂਰਕ ਚ ਨਹੀਂ ਮੈਂ ਜਾਣਾ, ਮੈਂ ਤਾਂ ਮੱਥਾ ਟੇਕ ਕੇ ਆ ਜਾਊਂਗੀ ਇੱਧਰ। ਪਾਰਕ ਪੂਰਕ ਚ ਤਾਂ ਨਹੀਂ ਮੈਂ ਜਾਂਦੀ।
ਉੱਥੇ ਮੇਰਾ ਲੱਗਦਾ
ਟੇਕ ਕੇ ਸੋਚਦੀ ਮੱਥਾ ਟੇਕ ਕੇ ਆਉਂਦੇ ਆਪਾਂ, ਸਕੂਟਰੀ ਤੇ ਚੱਲ ਵੜਦੇ ਆ ਹਨਾ, ਭੱਜ ਕੇ ਜਾ ਕੇ ਟੇਕ ਆਵਾਂਗੇ ਮੱਥਾ ਸਕੂਟਰ ਤੇ।
ਹੈਲੋ।
ਮੱਥਾ ਟੇਕ ਕੇ ਆਉਂਦੇ ਸੀ, ਐਕਟਿਵਾ ਤੇ ਜਾਏ ਹੁੰਦੇ ਭੱਜ ਕੇ, ਤੁਰ ਕੇ ਔਖਾ ਜਿਹਾ ਲੱਗਦਾ ਮੰਮੀ ਨੂੰ। ਹੁਣ ਕਿਵੇਂ ਹੈਲੋ ਕਰਦਾ, ਹੁਣ ਵੇਖੀ ਝੂਟ ਲੈਣ ਦੇ ਨਾਂ ਤੇ ਤਾਂ ਮਿੰਟ 'ਚ ਹੈਲੋ ਵੀ ਕਰਤੀ ਹੈ। ਸ਼ਰਾਰਤੀ ਕਾਕਾ, ਸ਼ਰਾਰਤੀ ਕਾਕਾ। ਚੱਲ ਗਏ, ਚਲੋ ਫਿਰ ਸਾਰੇ ਫਰੈਂਡਸ ਨੂੰ ਬਾਏ ਬਾਏ ਕਰ ਦੋ।
Bye bye.
Gurdwara ਸਾਹਿਬ ਉਹ ਵੀ ਪਰ ਸਕੂਟਰੀ ਤੇ, ਕਿਉਂਕਿ ਮੰਮੀ ਨੇ ਤਾਂ ਕੰਮ ਆਪਦੇ ਨਿਬੇੜਨੇ ਆ ਤੇ ਅਸੀਂ ਭੱਜ ਕੇ ਜਾ ਕੇ ਮੱਥਾ ਟੇਕ ਆਉਂਦੇ ਹਾਂ ਤੇ ਮਿਲਦੇ ਫਿਰ ਤੁਹਾਨੂੰ ਆ ਕੇ ਜੇ ਪੋਸੀਬਲ ਹੋਇਆ। ਤੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।